ਉਸ ਦਿਨ ਗਿਣਤੀ ਜ਼ਿਆਦਾ ਸੀ। ਤੁਸੀਂ ਇਹ ਦੇਖੋ, ਜਿਵੇਂ ਸਾਥੀ ਰਾਹੁਲ ਨੇ ਗੱਲ ਦੱਸੀ ਹੈ, ਸਾਡੇ ਨਾਲ ਸਾਥੀ, ਸਾਡੇ ਅਧਿਆਪਕ ਸਾਥੀ ਖੜੇ ਨੇ, ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇ ਰਹੇ ਨੇ। ਪਰ ਇਹਦੇ 'ਚ ਕਮੀ ਹੁਣ ਸਾਡੀ ਹੈ ਵੀ ਅਸੀਂ ਆਪਦੇ ਹੱਕਾਂ ਪ੍ਰਤੀ ਅਵੇਅਰ ਨਹੀਂ ਹੈਗੇ। ਤੁਸੀਂ ਦੇਖਦੇ ਹੋ, ਸਾਰੇ ਜਾਣਦੇ ਹੋ, ਸਭ ਤੋਂ ਵੱਡਾ ਰਿਸ਼ਤਾ ਮਾਂ ਤੇ ਬੱਚੇ ਦਾ ਹੁੰਦਾ, ਤੇ ਜਿੰਨਾ ਚਿਰ ਬੱਚਾ ਰੋਂਦਾ ਨਹੀਂ ਤੇ ਓਨਾ ਚਿਰ ਮਾਂ ਵੀ ਨਹੀਂ ਦੁੱਧ ਦਿੰਦੀ, ਆਪਦਾ ਕੰਮ ਧੰਦਾ ਕਰਦੀ ਹੈ। ਪਰ ਜਿੰਨਾ ਚਿਰ ਅਸੀਂ ਆਪਦੇ ਹੱਕਾਂ ਵਾਸਤੇ ਆਪਣੀ ਆਵਾਜ਼ ਨਹੀਂ ਬੁਲੰਦ ਕਰਾਂਗੇ, ਆਪਦਾ ਹੀ ਆਵਾਜ਼ ਨਹੀਂ ਰੱਖਾਂਗੇ ਵੀ ਸਾਨੂੰ ਕੀ ਚਾਹੀਦਾ ਗਾ, ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਚਾਹੀਦਾ, ਸਾਡਾ ਕੈਲੰਡਰ ਜਾਰੀ ਕਰੋ, ਤੇ ਜਿੰਨਾ ਚਿਰ ਅਸੀਂ ਨਹੀਂ ਬੋਲਾਂਗੇ ਓਨਾ ਚਿਰ ਸਾਡੇ ਵਾਸਤੇ ਬੋਲਣ ਵਾਲਾ ਕੋਈ ਨਹੀਂ। ਪਰ ਜਦੋਂ ਅਸੀਂ ਆਪ ਬੋਲਾਂਗੇ, ਆਪਣੀ ਆਵਾਜ਼ ਆਪ ਉਠਾਵਾਂਗੇ, ਸਾਡੇ ਟੀਚਰ ਸਾਹਿਬਾਨ ਸਾਡੇ ਨਾਲ ਖੜੇ ਨੇ, ਤੇ ਫਿਰ ਹੋਰ ਵੀ ਵੱਖ-ਵੱਖ ਜਥੇਬੰਦੀਆਂ ਸਾਡੇ ਨਾਲ ਮੈਦਾਨ 'ਚ ਆ ਜਾਣਗੀਆਂ, ਹੋਰ ਵੀ ਸਾਨੂੰ ਆਸੇ-ਪਾਸੋਂ ਸਾਡੇ ਸਮਾਜ 'ਚੋਂ ਸਹਾਰਾ ਲੱਗਣ ਲੱਗ ਜੂਗਾ। ਅਸੀਂ ਦੇਖਦੇ ਸੀਗੇ ਵੀ ਸਾਰਿਆਂ ਨੇ ਪੂਰਾ ਜ਼ੋਰ ਲਾਇਆ, ਇਹਨਾਂ ਨੇ ਬਾਨਵੇਂ ਜਿੱਤਿਆ ਤੇ ਪਹਿਲਾਂ ਅਕਾਲੀ ਮਾੜੇ, ਫਿਰ ਕਾਂਗਰਸ ਮਾੜੀ, ਤੇ ਆਪਾਂ ਬਦਲਾਅ ਲਿਆਂਦਾ ਸੀ ਵੀ ਬਦਲਾਅ ਆਊਗਾ ਤੇ ਹਰਾ ਪੈਨ ਸਾਡੇ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਚੱਲੂਗਾ। ਤੇ ਅੱਜ ਦੇਖ ਰਹੇ ਹੋ ਸਾਡੇ ਸਾਥੀਆਂ ਦਾ ਕੀ ਹਾਲ ਹੈ। ਕੋਈ ਈਟੀਟੀ ਵਾਲੇ ਸਾਥੀ ਜਾਂਦੇ ਨੇ, ਉਹਨਾਂ ਦੇ ਸੰਗਰੂਰ ਡਾਂਗ ਵਰ੍ਹਦੀ ਹੈ। ਫਤਿਹਗੜ੍ਹ ਸਾਹਿਬ ਜਾਂਦੇ ਨੇ, ਉੱਥੇ ਲਾਠੀਚਾਰਜ ਹੋ ਜਾਂਦਾ। ਤੇ ਜੇ ਸਾਡੇ ਸਾਥੀ ਕਿਸੇ ਨਾਲ ਮੀਟਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਤੁਸੀਂ ਤੁਹਾਨੂੰ ਦੱਸੀ ਆ ਪਹਿਲਾਂ ਜਿਹੜਾ ਆਪਾਂ ਧਰਨਾ ਰੱਖਿਆ ਸੀ ਉਹ ਪੋਸਟਪੋਨ ਕਰਤਾ ਸੀ ਕਿਉਂਕਿ ਆਪਾਂ ਨੂੰ ਮੀਟਿੰਗ ਦੇਤੀ ਸੀਗੀ। ਤੇ ਮੀਟਿੰਗ 'ਚ ਜਾ ਕੇ ਸਾਥੀ ਉਸੇ ਤਰੀਕੇ ਨਾਲ ਮੁੜਿਆ ਜਿਵੇਂ ਗਏ ਸੀ, ਕਿਉਂਕਿ ਸਾਡੇ ਸਾਥੀਆਂ ਨੂੰ ਮਿਲਣ ਤੋਂ ਮਨਾ ਕਰਤਾ ਉਹਨਾਂ ਨੇ। ਤੇ ਉਹ ਮਨਾ ਕਿਉਂ ਕਰਤਾ? ਉਹ ਦੇਖਦੇ ਆ ਸਾਡੀ ਸਟਰੈਂਥ, ਦੇਖਦੇ ਆ ਵੀ ਕਿੰਨੀ ਕੁ ਹੈ, ਕਿੰਨਾ ਕੁ ਅਸੀਂ ਅਵੇਅਰ ਆ ਆਪਦੇ ਹੱਕਾਂ ਵਾਸਤੇ, ਕਿੰਨਾ ਕੁ ਅਸੀਂ ਲੜ ਸਕਦੇ ਆ। ਜਿਹੜਾ ਅਧਿਆਪਕ ਜਿਹੜੇ ਆਪਾਂ ਬਣਨ ਜਾ ਰਹੇ ਹਾਂ ਵੀ ਅੱਗੇ ਜਾ ਕੇ ਅਧਿਆਪਕ ਬਣਨਾ ਸੀ, ਜੇ ਤੁਸੀਂ ਆਪਦੇ ਹੱਕਾਂ ਲਈ ਨਹੀਂ ਲੜ ਸਕਦੇ ਤੇ ਬੱਚਿਆਂ ਨੂੰ ਕੀ ਪੜ੍ਹਾਵਾਂਗੇ ਆਪਾਂ? ਬੱਚਿਆਂ ਨੂੰ ਕੀ ਮੋਟੀਵੇਟ ਕਰਾਂਗੇ ਵੀ ਸੰਘਰਸ਼ ਕਿਵੇਂ ਕਰੀਦਾ ਹੁੰਦਾਗਾ? ਬੱਚਿਆਂ ਨੂੰ ਕੀ ਦੱਸਾਂਗੇ ਵੀ ਜਦੋਂ ਪੀ ਐੱਸ ਟੈੱਟ ਦੀ ਲੋੜ ਸੀ ਸਾਨੂੰ, ਨੋਟੀਫਿਕੇਸ਼ਨ ਜਾਰੀ ਕਰਵਾਉਣਾ ਸੀ, ਵੀ ਅਸੀਂ ਇੱਕ ਦੂਜੇ ਨੂੰ ਕਹਿੰਦੇ ਸੀ ਵੀ ਚੱਲ ਉਹ ਵਗ ਜੂਗਾ ਯਾਰ, ਮੇਰਾ ਤਾਂ ਕੀ ਹੈ, ਮੈਂ ਪਿਛਲੀ ਵਾਰ ਜਾਇਆ, ਮੇਰਾ ਤਾਂ ਕੀ ਹੈ। ਪਿਛਲੀ ਵਾਰ ਵੀ ਅਸੀਂ ਸੰਘਰਸ਼ ਕਰਿਆ, ਲੜੇ। ਤੁਸੀਂ ਦੇਖੋ, ਸਵੇਰੇ ਸੱਤ ਵਜੇ ਚੱਲਿਆ ਮੈਂ ਮਾਨਸਾ ਤੋਂ, ਮੋਟਰਸਾਈਕਲ ਤੇ ਆਇਆ ਸੀ ਮੈਂ ਤੇ ਮੇਰਾ ਸਾਥੀ ਮਾਨਸਾ ਤੋਂ।
ਇੱਕ ਸੌ ਸੱਠ ਸੱਤਰ ਕਿਲੋਮੀਟਰ ਹੈ। ਤੇ ਪਿਛਲੀ ਵਾਰ ਵੀ ਜਦੋਂ ਆਏ ਸੀ, ਆਹ ਸਾਰਾ ਏਰੀਆ ਆਪਣਾ ਤੇ ਜਲਾਲਾਬਾਦ ਲੈ ਕੇ ਉੱਥੇ ਵੀ ਅਕੈਡਮੀਆਂ 'ਚ ਅਸੀਂ ਜਾ ਕੇ ਆਏ ਸੀਗੇ ਤੇ ਪਿਛਲੀ ਵਾਰ ਵੀ ਅਸੀਂ ਪੂਰਾ ਵਿਜ਼ਿਟ ਕੀਤਾ ਸੀ। ਪਰ ਤੁਹਾਨੂੰ ਇਹ ਕਹਿਣੇ ਆ ਵੀ ਜਿਹੜਾ ਅਗਲਾ ਪ੍ਰੋਗਰਾਮ ਰੱਖਾਂਗੇ, ਕੋਈ ਵੀ ਪ੍ਰੋਗਰਾਮ ਰੱਖਣਾ ਹੈ, ਇੱਕ ਤਾਂ ਆਪਾਂ ਕਮੇਟੀ ਅੱਜ ਤਿਆਰ ਕਰਾਂਗੇ ਵੀ ਪੱਕੀ ਕਮੇਟੀ ਵੀ ਜਿਹੜੀ ਦੀ ਜ਼ਰੂਰਤ ਹੈ ਵੀ ਆਪਾਂ ਇੱਕ ਦੂਜੇ ਨੂੰ ਸੁਨੇਹਾ ਲਾਉਣਾਗਾ ਵੀ ਸੁਨੇਹਾ ਕਿਵੇਂ ਲਾਉਣਾ। ਅੱਜ ਸਾਡਾ ਕੋਈ ਸਾਥੀ ਨਹੀਂ ਆਇਆ, ਅਗਲੇ ਧਰਨੇ ਵਾਸਤੇ ਉਹਨੂੰ ਪ੍ਰੇਰਿਤ ਕਰਨਾਗਾ ਵੀ ਬਾਈ ਆਪਾਂ ਅੱਗੇ ਚੱਲਾਂਗੇ ਤਾਂ ਫੇਰ ਹੀ ਸਾਡਾ ਕੋਈ ਹੱਲ ਹੋਊਗਾ। ਅਕੈਡਮੀਆਂ 'ਚ ਬੈਠੇ ਹਾਂ ਅਸੀਂ, ਪੜ੍ਹੀ ਜਾਂਦੇ ਹਾਂ, ਇਹ 'ਚ ਕੋਈ ਡਾਊਟ ਨਹੀਂ ਗਾ ਵੀ ਨਹੀਂ ਪੜ੍ਹਦੇ ਅਸੀਂ, ਆਪਦਾ ਉਹ ਹੱਕ ਵਧੀਆ ਉਹ ਕਰ ਰਹੇ ਹਾਂ, ਆਪਣਾ ਤਿਆਰੀ ਕਰ ਰਹੇ ਹਾਂ। ਪਰ ਜੇ ਅਸੀਂ ਇਕੱਲੀ ਤਿਆਰੀ ਤੇ ਹੀ ਰਹਿ ਗਏ ਤਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੋ, ਇਕੱਲੀ ਤਿਆਰੀ ਕਰਕੇ ਵੀ ਕੀ ਕਰੋਗੇ? ਇਕੱਲੇ ਇੱਥੇ ਨੋਟੀਫਿਕੇਸ਼ਨ ਜਾਰੀ ਕਰਵਾਉਣ ਵਾਸਤੇ ਨਹੀਂ ਵੀ ਇਕੱਲਾ ਨੋਟੀਫਿਕੇਸ਼ਨ ਜਾਰੀ ਕਰਾਉਣ ਵਾਸਤੇ ਬੈਠੇ ਹਾਂ। ਇਹ ਤੋਂ ਬਾਅਦ ਜਦੋਂ ਟੀਚਿੰਗ ਲਾਈਨ ਦੇ ਵਿੱਚ ਜਾਓਗੇ, ਉੱਥੇ ਵੀ ਤੁਹਾਨੂੰ ਸੰਘਰਸ਼ ਕਰਨਾ ਪਊਗਾ। ਉੱਥੇ ਵੀ ਆਪਦੀ ਨੌਕਰੀ, ਪਹਿਲਾਂ ਨੌਕਰੀ ਲੈਣ ਵਾਸਤੇ ਸੰਘਰਸ਼ ਤੇ ਫਿਰ ਨੌਕਰੀ ਬਚਾਉਣ ਵਾਸਤੇ ਸੰਘਰਸ਼। ਤੁਹਾਨੂੰ ਪਤਾ ਹੋਣਾ ਵੀ ਸਾਰੇ ਸਾਥੀਆਂ ਨੂੰ ਵੀ ਜਿਹੜਾ ਆਪਣਾ ਸੰਘਰਸ਼ ਚੱਲਦਾ, ਕੋਈ ਵੀ ਸੰਘਰਸ਼ ਚੱਲਦਾ, ਤੁਸੀਂ ਈਟੀਟੀ ਵਾਲੇ ਜਿਹੜੇ ਟੀਚਰ ਲੱਗੇ ਹੋਏ ਨੇ ਜਾਂ ਬੀਐਡ ਵਾਲੇ ਲੱਗੇ ਹੋਏ ਨੇ, ਉਹ ਵੀ ਆਪਦੇ ਵਾਸਤੇ ਸੰਘਰਸ਼ ਕਰ ਰਹੇ ਨੇ। ਕਿਸਾਨ ਜਥੇਬੰਦੀਆਂ ਆਪਦੇ ਵਾਸਤੇ ਸੰਘਰਸ਼ ਕਰ ਰਹੀਆਂ ਗੀਆਂ, ਮਜ਼ਦੂਰ ਜਥੇਬੰਦੀਆਂ ਆਪਦੇ ਵਾਸਤੇ ਸੰਘਰਸ਼ ਕਰ ਰਹੀਆਂ ਗੀਆਂ, ਸਾਡੇ ਡੀਟੀਐਫ ਵਾਲੇ ਉਹ ਆਪਦੇ ਵਾਸਤੇ ਸੰਘਰਸ਼ ਕਰ ਰਹੇ ਆ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਵੀ ਸਾਡੀ ਪਹਿਲਾਂ ਪੈਨਸ਼ਨ ਹੁੰਦੀ ਸੀਗੀ ਜਿਹੜੇ ਸਰਕਾਰੀ ਜੌਬ ਦੇ ਵਿੱਚ ਹੁੰਦੇ ਸੀਗੇ, ਓਲਡ ਪੈਨਸ਼ਨ ਸਕੀਮ ਸੀ ਜਿਹੜੀ, ਤੇ ਉਹ ਇਹਨਾਂ ਨੇ ਬੰਦ ਕਰਤੀ ਤੇ ਉਹ ਪੈਨਸ਼ਨ ਦੀ ਲੜਾਈ ਉਹ ਲੜ ਰਹੇ ਨੇ ਆਪਦੀ। ਉਹ ਟੀਚਰ ਲੱਗੇ ਹੋਏ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਆਪਦੀ ਲੜਾਈ ਲੜ ਰਹੇ ਨੇ। ਜਿਹੜੇ ਕੱਚੇ ਕਾਮੇ ਨੇ ਉਹ ਆਪਦੇ ਪੱਕੇ ਹੋਣ ਵਾਸਤੇ ਲੜ ਰਹੇ ਨੇ। ਪਰ ਅਸੀਂ ਕਿਉਂ ਨਹੀਂ ਲੜ ਰਹੇ? ਅਸੀਂ ਕਿਉਂ ਚੁੱਪ ਹਾਂ? ਸੋਸ਼ਲ ਮੀਡੀਆ ਦੀ ਵਰਤੋਂ ਅਸੀਂ ਸਾਰੇ ਕਰਦੇ ਹਾਂ, ਹਰੇਕ ਚੀਜ਼ ਦੇਖਦੇ ਹਾਂ ਅਸੀਂ, ਪਰ ਜਦੋਂ ਕੋਈ ਚੱਜ ਦੀ ਚੀਜ਼ ਆਉਂਦੀ ਉਹ ਸਕਰੋਲ ਕਰ ਦਿੰਦੇ ਹਾਂ। ਜੇ ਕੋਈ ਸਾਡੇ ਇਕੱਠ ਦੀ ਗੱਲ ਹੁੰਦੀ ਆ, ਸਾਡੇ ਧਰਨੇ ਦੀ ਗੱਲ ਹੁੰਦੀ ਆ, ਜਾਂ ਸਾਡੇ ਟੀਚਰ ਦੱਸਦੇ ਨੇ ਵੀ ਅਸੀਂ ਸੰਘਰਸ਼ ਕਿਸ ਤਰੀਕੇ ਨਾਲ ਕਰਨਾਗਾ, ਅੱਗੇ ਕਿਵੇਂ ਵਧਣਾਗਾ, ਤੇ ਉਹ ਚੀਜ਼ ਅਸੀਂ ਸੁਣਨੀ ਨਹੀਂ ਗੀ, ਨਾ ਉਹ ਚੀਜ਼ ਸ਼ੇਅਰ ਕਰਨੀ ਹੈ। ਊਟ ਪਟਾਂਗ ਅਸੀਂ ਬਹੁਤ ਸ਼ੇਅਰ ਕਰਦੇ ਹਾਂ। ਪਰ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ, ਜਿੰਨੇ ਅੱਜ ਇੱਥੇ ਆਏ ਹੋ, ਸਾਰਿਆਂ ਦਾ ਉਹਨਾਂ ਦਾ ਧੰਨਵਾਦ ਵੀ ਹੈ, ਪਰ ਵੀ ਤੁਸੀਂ ਜੁੜੋ, ਯੂਨੀਅਨ ਨਾਲ ਜੁੜੋ, ਕਿਉਂਕਿ ਜਿਹੜੀ ਆਪਾਂ ਨੂੰ ਮੀਟਿੰਗ ਦਿੱਤੀ ਹੋਈ ਆ, ਇਕੱਤੀ ਤਰੀਕ ਦੀ ਮੀਟਿੰਗ ਹੈ। ਪਹਿਲੀ ਗੱਲ ਤਾਂ ਉਹਨਾਂ ਨੇ ਮਿਲਣਾ ਹੀ ਨਹੀਂ ਆਪਾਂ ਨੂੰ, ਮੀਟਿੰਗ ਤੇ ਕੋਈ ਨਿਕਲਣੀ ਨਹੀਂ ਸਿੱਟਾ। ਤੇ ਦੂਜੀ ਇਸ ਤੋਂ ਬਾਅਦ ਜੇ ਇਕੱਤੀ ਤਰੀਕ ਨੂੰ ਆਪਾਂ ਨੂੰ ਕੋਈ ਮੀਟਿੰਗ 'ਤੇ ਗੱਲਬਾਤ ਹੁੰਦੀ ਹੈ, ਫਿਰ ਆਪਾਂ ਅਗਲਾ ਪ੍ਰੋਸੈਸ ਜਿਹੜਾ ਰੱਖਣਾਗਾ, ਅਗਲਾ ਪ੍ਰੋਟੈਸਟ ਰੱਖਣਾਗਾ, ਧਰਨਾ ਰੱਖਣਾਗਾ ਸੰਗਰੂਰ, ਉਹਦੀ ਰੂਪਰੇਖਾ ਤਿਆਰ ਕਰਾਂਗੇ। ਇਹ ਇਕੱਲਾ ਇਹ ਨਹੀਂ ਗਾ ਵੀ ਤੁਰ ਫਿਰ ਕੇ ਸਰ ਜੂਗਾ, ਇਹਦੇ 'ਚ ਸਾਰੀਆਂ ਚੀਜ਼ਾਂ ਦੀ ਲੋੜ ਆ।
ਇਹਦੇ 'ਚ ਪੈਸੇ ਦੀ ਵੀ ਲੋੜ ਹੈ, ਇਹ 'ਚ ਇਕੱਠੇ ਹੋਣ ਦੀ ਵੀ ਲੋੜ ਹੈ, ਇਹਦੇ 'ਚ ਧਰਨਿਆਂ ਤੇ ਜਾਣ ਦੀ ਵੀ ਲੋੜ ਹੈ, ਕਿਉਂਕਿ ਜੇਬ 'ਚੋਂ ਲਾ ਕੇ ਕੋਈ ਨਹੀਂ ਚੱਲ ਸਕਦਾ। ਕਿਉਂਕਿ ਜੇ ਅਸੀਂ ਮੂਹਰੇ ਤੁਰੇ ਫਿਰਦੇ ਹਾਂ, ਸੰਘਰਸ਼ ਕਰਦੇ ਹਾਂ, ਤਾਂ ਤੁਹਾਡੇ ਵਾਸਤੇ ਕਰਦੇ ਹਾਂ। ਤੁਹਾਡੇ ਚੋਂ ਇੱਥੋਂ ਆਪਾਂ ਸੱਤਰ ਅੱਸੀ ਜਣੇ ਬੈਠੇ ਹਾਂ ਤੇ ਬਾਕੀ ਆਪਦੇ ਘਰਾਂ 'ਚ ਬੈਠੇ ਨੇ, ਤਿਆਰੀ ਕਰੀ ਜਾਂਦੇ ਨੇ। ਤੇ ਕੰਮ ਤਾਂ ਸਾਰਿਆਂ ਦਾ ਨਾ, ਸਾਡਾ ਕੋਈ ਆਪ ਦਾ ਕੰਮ ਨਹੀਂ ਹੈਗਾ। ਜੇ ਕੋਈ ਸਾਥ ਨਾ ਮਿਲੂਗਾ, ਅਸੀਂ ਵੀ ਬਹਿ ਜਾਂਗੇ ਘਰੇ, ਕੋਈ ਗੱਲ ਨਹੀਂ ਭਾਈ, ਜਿੱਥੇ ਫਿਰ ਦੂਸਰਿਆਂ ਦਾ ਨਿਕਲੂਗਾ ਉੱਥੇ ਸਾਡਾ ਆ ਜਾਊਗਾ। ਪਰ ਅਸੀਂ ਬੀੜਾ ਚੁੱਕਿਆ ਹੋਇਆ ਹੈਗਾ, ਸਾਰੀਆਂ ਅਕੈਡਮੀਆਂ ਦੇ ਅਧਿਆਪਕ ਸਾਹਿਬਾਨ ਆਪਣੇ ਨਾਲ ਨੇ, ਉਹ ਆਪਣਾ ਐਡਾ ਸਾਥ ਦੇ ਰਹੇ ਨੇ। ਕੋਈ ਵੀ ਅਕੈਡਮੀ ਵਾਲੇ ਪਹਿਲਾਂ ਸਾਥ ਨਹੀਂ ਦਿੰਦੇ ਹੁੰਦੇ ਸੀਗੇ, ਤੇ ਇਹ ਤਾਂ ਹੁਣ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਸਾਰੇ, ਕਿਉਂਕਿ ਇਹਨਾਂ ਨੂੰ ਪਤਾ ਗਾ ਵੀ ਸੰਘਰਸ਼ ਕਿਵੇਂ ਕਰਨਾ ਗਾ ਤੇ ਕਿਵੇਂ ਅੱਗੇ ਤੁਹਾਨੂੰ ਵਧਾਉਣਾ ਗਾ। ਜੇ ਅਸੀਂ ਅਕੈਡਮੀਆਂ 'ਚ ਹੀ ਬੈਠੇ ਰਹੇ ਸਾਲ ਸਾਲ, ਛੇ ਛੇ ਮਹੀਨੇ, ਇਹਨਾਂ ਦਾ ਵੀ ਨੁਕਸਾਨ ਹੈ, ਕਿਉਂਕਿ ਇਹਨਾਂ ਕੋਲੇ ਜੇ ਤੁਸੀਂ ਪਾਸ ਆਊਟ ਹੋਵੋਗੇ, ਅੱਗੇ ਜਾਓਗੇ, ਤੇ ਇਹਨਾਂ ਕੋਲੇ ਬੱਚੇ ਨਵੇਂ ਆਉਣਗੇ, ਤੇ ਜੇ ਬੱਚੇ ਇਹਨਾਂ ਕੋਲੇ ਨਹੀਂ ਆਉਂਦੇ ਵਿਚਾਰਿਆਂ ਦਾ ਇਹਨਾਂ ਦਾ ਵੀ ਨੁਕਸਾਨ ਹੈ। ਕਿੰਨਾ ਕੁ ਚਿਰ ਪੜ੍ਹਾਈ ਜਾਣਗੇ, ਤੁਸੀਂ ਪੜ੍ਹੀ ਜਾਓਗੇ, ਤੇ ਜਦੋਂ ਨੋਟੀਫਿਕੇਸ਼ਨ ਹੀ ਨਾ ਆਇਆ ਫਿਰ ਕੀ ਫਾਇਦਾ ਉਹਦਾ ਪੜ੍ਹੇ ਦਾ। ਰਾਹੁਲ ਨੇ ਸਾਥੀ ਨੇ ਗੱਲ ਦੱਸੀ ਹੈ, ਦੋ ਹਜ਼ਾਰ ਪੱਚੀ ਦਾ ਐਂਡ ਹੋਣ ਵਾਲਾ ਹੈਗਾ, ਛੱਬੀ ਆ ਗਿਆ, ਇਹ ਵੀ ਲੰਘ ਜੂਗਾ। ਹੁਣ ਆਪਣੇ ਕੋਲੇ ਸਿਰਫ ਆਹ ਦੋ ਮਹੀਨੇ ਆ, ਆਹ ਇੱਕ ਮਹੀਨੇ ਹੀ ਲਾ ਲਓ ਨਵੰਬਰ ਦੇ, ਜੇ ਦਸੰਬਰ 'ਚ ਨੋਟੀਫਿਕੇਸ਼ਨ ਲੈਣਾ ਗਾ। ਜੇ ਦਸੰਬਰ 'ਚ ਨੋਟੀਫਿਕੇਸ਼ਨ ਲੈਣਾ ਗਾ, ਉਹਦੇ 'ਤੇ ਦੋ ਤਿੰਨ ਕਾਰਨ ਨੇ, ਤੁਹਾਨੂੰ ਦੱਸਦਾ ਵੀ ਕਿਵੇਂ ਆ ਸਕਦਾ। ਹੁਣ ਇਹ ਸਾਡੇ ਪਿੰਡਾਂ ਦੇ ਵਿੱਚ ਜਾ ਰਹੇ ਨੇ ਆਹ ਕੂਚੀ ਪਾਰਟੀ ਵਾਲੇ, ਇਹ ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਿੰਡਾਂ 'ਚ ਜਾ ਕੇ ਕਿਸੇ ਨੂੰ ਪ੍ਰਧਾਨ ਲਾ ਦਿੰਦੇ ਨੇ, ਕਿਸੇ ਨੂੰ ਸੈਕਟਰੀ ਲਾ ਦਿੰਦੇ ਨੇ, ਕਿਸੇ ਨੂੰ ਕੁਛ ਲਾ ਦਿੰਦੇ ਨੇ, ਆਪਦੇ ਅਹੁਦੇਦਾਰਾਂ ਬਦਲਣ ਤੇ ਜ਼ੋਰ ਲਾ ਰੱਖਿਆ। ਪਰ ਸਾਡੇ ਜਵਾਕਾਂ ਕਣੀ ਕੋਈ ਧਿਆਨ ਨਹੀਂ, ਸਾਡੀ ਸਿੱਖਿਆ ਪਾਲਿਸੀ ਕਣੀ ਕੋਈ ਧਿਆਨ ਨਹੀਂ, ਸਾਡੀ ਸਿਹਤ ਸਹੂਲਤ ਵਾਸਤੇ ਕੋਈ ਧਿਆਨ ਨਹੀਂ, ਤੇ ਕੱਲਾ ਇਹਨਾਂ ਦਾ ਧਿਆਨ ਕੱਲਾ ਪ੍ਰਧਾਨੀਆਂ 'ਚ ਤੇ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਅੱਗੇ ਲਿਆਉਣ 'ਚ। ਹੁਣ ਤੁਹਾਨੂੰ ਪਤਾ ਜਿਹੜਾ ਲਵਲੀ ਯੂਨੀਵਰਸਿਟੀ ਹੈ, ਉਹਦਾ ਹੈੱਡ ਨੂੰ ਰਾਜ ਸਭਾ ਮੈਂਬਰ ਬਣਾਇਆ। ਜੇ ਉਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਉਣਗੇ, ਸਾਡੀ ਸਿੱਖਿਆ ਪਾਲਿਸੀ ਕਿੱਥੋਂ ਸਹੀ ਰਹਿ ਜੂਗੀ? ਐਨ ਈ ਪੀ ਲਾਗੂ ਕਰੀ ਆ, ਉਹ ਤਾਂ ਆਪਦੇ ਏਜੰਡੇ ਰੱਖਦੇ।